ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਖਿਲਾਫ ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਔਰ ਇਸੇ ਦੇ ਚੱਲਦਿਆਂ ਕੋਟਕਪੂਰਾ ਦੇ ਵਿੱਚ ਸਿੱਖਾਂ ਵੱਲੋਂ ਜੋ ਹੈ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਔਰ ਸ਼ਾਂਤਮਈ ਢੰਗ ਦੇ ਨਾਲ ਇਹ ਵਿਰੋਧ ਕੀਤਾ ਜਾ ਰਿਹਾ ਸੀ, ਪਰ ਪੁਲਿਸ ਵੱਲੋਂ ਉਹਨਾਂ ਤੇ ਲਾਠੀਚਾਰਜ ਕੀਤਾ ਗਿਆ। ਆਖਿਰ ਕਿਉਂ ਪੁਲਿਸ ਨੂੰ ਲਾਠੀਚਾਰਜ ਕਰਨਾ ਪਿਆ, ਪੂਰਾ ਕਿਸ ਤਰ੍ਹਾਂ ਇਹ ਘਟਨਾਕ੍ਰਮ ਵਾਪਰਿਆ, ਮੇਰੇ ਨਾਲ ਵਧੇਰੇ ਜਾਣਕਾਰੀ ਦੇਣ ਲਈ ਸੰਤ Baljeet Singh Daduwal ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਇਹ ਜ਼ਰੂਰਤ ਪੁਲਿਸ ਨੂੰ ਕਿਉਂ ਪਈ ਕਿ ਸਿੱਖਾਂ ਨੂੰ ਜੋ ਹੈ ਉਹ ਲਾਠੀਆਂ ਦੇ ਨਾਲ ਉੱਥੋਂ ਭਜਾਉਣਾ ਪਿਆ।
ਦੇਖੋ, ਇਹਦੇ ਬਾਰੇ ਤਾਂ ਪੁਲਿਸ ਹੀ ਦੱਸ ਸਕਦੀ ਹੈ ਕਿ ਪੁਲਿਸ ਨੇ ਲਾਠੀਚਾਰਜ ਕਿਉਂ ਕੀਤਾ। ਅਮਨ ਸ਼ਾਂਤੀ ਦੇ ਨਾਲ ਸੰਗਤ ਬੈਠੀ ਹੈ ਔਰ ਬੈਠੀ ਹੋਈ ਸੰਗਤ ਜਾਪ ਚੱਲ ਰਿਹਾ ਨਿਤਨੇਮ ਦਾ। ਸਵੇਰੇ ਜਪਜੀ ਸਾਹਿਬ ਦਾ ਪਾਠ ਹੋ ਗਿਆ, ਜਾਪ ਸਾਹਿਬ ਦਾ ਪਾਠ ਚੱਲ ਰਿਹਾ ਸੀਗਾ। ਉਸ ਤੋਂ ਪਹਿਲਾਂ ਗ੍ਰਿਫਤਾਰੀਆਂ ਦੀ ਗੱਲ ਹੋਈ, ਗ੍ਰਿਫਤਾਰੀਆਂ ਵੀ ਬੀਬੀਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ, ਸਿੰਘਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਪਰ ਉਸ ਤੋਂ ਬਾਅਦ ਇੱਕਦਮ ਹੀ ਪੁਲਿਸ ਨੇ ਆ ਕੇ ਜਿਹੜਾ ਸੀਗਾ ਗ੍ਰਿਫਤਾਰੀਆਂ ਵਾਸਤੇ ਸਾਨੂੰ, ਮੈਨੂੰ ਆ ਜਿਹੜੇ ਮੇਰੇ ਨਾਲ ਬੈਠੇ ਆ ਸੰਤ ਮਹਾਂਪੁਰਸ਼ ਸਿੰਘ ਆ, ਬਾਬਾ ਰੇਸ਼ਮ ਸਿੰਘ ਖੁਖਰਾਣੇ ਵਾਲੇ, ਬਾਬਾ ਜਸਵਿੰਦਰ ਸਿੰਘ, ਬਾਬਾ ਹਰਪ੍ਰੀਤ ਸਿੰਘ ਔਰ ਸੰਤ ਢੱਡਰੀਆਂ ਵਾਲਿਆਂ ਦਾ ਜਥਾ ਭਾਈ ਗੁਰਪ੍ਰੀਤ ਸਿੰਘ ਹੋਣੀ, ਉਹ ਸਾਰੇ ਮੇਰੇ ਨਾਲ, ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਬੱਸ 'ਚ ਵਾੜ ਦਿੱਤਾ। ਤੇ ਜਦੋਂ ਬੱਸ ਵਿੱਚ ਵਾੜ ਕੇ ਸਾਨੂੰ ਉੱਥੋਂ ਲਿਜਾ ਰਹੇ ਸੀ ਤੇ ਉਹ ਬੱਸ ਦੇ ਸ਼ੀਸ਼ਿਆਂ ਤੇ ਇੰਨੇ ਇੱਟਾਂ ਰੋੜੇ, ਇੰਨੀਆਂ ਡਾਂਗਾਂ ਲਾਠੀਆਂ ਪੈ ਰਹੀਆਂ, ਕੁਛ ਹਨੇਰੀ ਛਾਇਆ ਹੋਇਆ ਸੀਗਾ, ਅਥਰੂ ਗੈਸ ਸੀ ਔਰ ਨਾਲ ਹੀ ਆਪਣਾ ਪਾਣੀ ਦੀਆਂ ਬੁਛਾੜਾਂ ਸੀਗੀਆਂ ਪੈ ਰਹੀਆਂ, ਕੁਛ ਨਹੀਂ ਸੀ ਪਤਾ ਲੱਗ ਰਿਹਾ ਕਿ ਕੀ ਹੋ ਰਿਹਾ। ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਦੱਸ ਸਕਦਾ ਕਿ ਉਹਨਾਂ ਨੂੰ ਲਾਠੀ ਚਾਰਜ ਕਰਨ ਦੀ ਲੋੜ ਕਿਉਂ ਪਈ, ਕਿਉਂਕਿ ਸੰਗਤ ਤੇ ਜਾਪ ਕਰ ਰਹੀ ਸੀਗੀ ਬੈਠੀ ਉੱਥੇ।
ਕੀ ਇਸ ਤੋਂ ਪਹਿਲਾਂ ਕੋਈ ਜਥੇਬੰਦੀਆਂ ਨੂੰ ਜਾਂ ਜੋ ਵੀ ਆਗੂ ਸਨ ਉਹਨਾਂ ਨੂੰ ਕੋਈ ਪੁਲਿਸ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਇਸ ਪ੍ਰਦਰਸ਼ਨ ਨੂੰ ਜਾਂ ਜੋ ਵਿਰੋਧ ਉਹਨਾਂ ਵੱਲੋਂ ਕੀਤਾ ਜਾ ਰਿਹਾ ਇਹਨੂੰ ਖਤਮ ਕੀਤਾ ਜਾਵੇ?
ਦੇਖੋ, ਗੱਲਬਾਤ ਤਾਂ ਰਾਤ ਤੋਂ ਚੱਲ ਰਹੀ ਸੀ ਜਦੋਂ ਦਾ ਇਹ ਪ੍ਰਦਰਸ਼ਨ ਹੋਇਆ ਸੀਗਾ। ਬਕਾਇਦਾ ਉੱਚ ਅਫਸਰ ਆਈਜੀ, ਡੀਆਈਜੀ ਰੈਂਕ ਦੇ 2 ਡੀਆਈਜੀ ਸੀਗੇ, 2-3 ਐਸਐਸਪੀ ਰੈਂਕ ਦੇ, ਗੱਲਬਾਤ ਚੱਲ ਰਹੀ ਸੀ। ਪਰ ਜਿੱਥੇ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਤੁਸੀਂ ਧਰਨਾ ਚੱਕਦੇ ਹੋ ਤੇ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ, ਪਰ ਸੰਗਤਾਂ ਦੀ ਮੰਗ ਸੀ, ਜਿੰਨੀਆਂ ਸੰਗਤਾਂ ਬੈਠੀਆਂ ਸੀਗੀਆਂ, ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਵੀ ਆਈ ਵਾਰ ਸਾਨੂੰ ਜਿਹੜਾ ਧਰਵਾਸ ਦੇ ਕੇ ਤੇ ਬਾਅਦ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ। 1 ਜੂਨ ਦੀ ਇਹ ਘਟਨਾ ਹੈ, 4 ਮਹੀਨੇ ਬੀਤ ਗਏ, 4.5 ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਏ ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ, ਔਰ ਉਸ ਤੋਂ ਬਾਅਦ ਪੱਤਰੇ ਪਾੜਿਆਂ ਨੂੰ ਵੀ 5 ਦਿਨ ਬਤੀਤ ਹੋ ਗਏ ਔਰ ਬਕਾਇਦਾ ਪੋਸਟਰ ਲਾ ਕੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ। ਪਹਿਲਾਂ ਡੇਰਾ ਸਰਸਾ ਦੇ ਚੇਲਿਆਂ ਵੱਲੋਂ ਕੰਧਾਂ ਤੇ ਪੋਸਟਰ ਲਾ ਕੇ ਚੇਤਾਵਨੀ ਦਿੱਤੀ ਗਈ ਕਿ ਅਸੀਂ ਕਰਾਂਗੇ, ਰੋਕ ਲਓ, ਬਰਗਾੜੀ ਪਿੰਡ 'ਚ ਹੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਸੀ, ਸਰਕਾਰ, ਉੱਥੇ ਸੀਸੀਟੀਵੀ ਕੈਮਰੇ ਲਾ ਸਕਦੇ ਸੀਗੇ, ਉੱਥੇ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ ਇਹ ਬੇਅਦਬੀ ਹੋਣ ਤੋਂ। ਜਦੋਂ ਪਹਿਲਾਂ ਅਸੀਂ ਸੰਘਰਸ਼ ਕੀਤਾ ਸੀ ਉਸ ਵੇਲੇ ਜੇ ਦੋਸ਼ੀਆਂ ਦੀ ਗ੍ਰਿਫਤਾਰੀ ਹੁੰਦੀ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ, ਪਰ ਹੁਣ ਜਿਹੜੀ ਬੇਅਦਬੀ ਹੋਈ ਉਸ ਦੇ ਬਾਵਜੂਦ ਵੀ ਜਿਹੜਾ ਦੋਸ਼ੀ ਅਜੇ ਤੱਕ ਗ੍ਰਿਫਤਾਰ ਨਹੀਂ, ਇਸ ਕਰਕੇ ਸੰਗਤਾਂ ਜਿਹੜੀਆਂ ਸੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸਨ ਸਾਰੀਆਂ ਕਿ ਪਹਿਲਾਂ ਸਾਨੂੰ ਉਠਾ ਦਿਓ ਤੇ ਬਾਅਦ ਚ ਦੋਸ਼ੀ ਗ੍ਰਿਫਤਾਰ ਕਰਾਂਗੇ। ਇਸ ਤਰੀਕੇ ਨਾਲ ਗੱਲਬਾਤ 2-3 ਵਾਰ ਚੱਲੀ ਹੈ, ਪਰ ਕਿਸੇ ਸਿੱਟੇ ਤੇ ਨਹੀਂ ਪਹੁੰਚੀ। ਉਸ ਤੋਂ ਬਾਅਦ ਜਿਹੜਾ ਸਵੇਰ ਦੇ ਟਾਈਮ, ਕਿਉਂਕਿ ਸੰਗਤਾਂ ਦੇ ਕਾਫਲੇ ਆ ਰਹੇ ਸੀ ਆਲੇ ਦੁਆਲੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ, ਸੰਗਤਾਂ ਦੀ ਗਿਣਤੀ ਦਿਨੋਂ ਦਿਨ ਸਮੇਂ ਦੇ ਨਾਲ ਘੰਟਿਆਂ, ਮਿੰਟਾਂ, ਪਲਾਂ, ਸਕਿੰਟਾਂ ਨਾਲ ਵੱਧ ਰਹੀ ਸੀ, ਤੇ ਉਹਨੂੰ ਦੇਖਦਿਆਂ ਮੈਂ ਸਮਝਦਾ ਕਿ ਪੁਲਿਸ ਨੇ ਜਿਹੜੀ ਇਹ ਕਾਰਵਾਈ ਕੀਤੀ ਹੈ ਤੇ ਉਹਦੇ ਵਿੱਚ ਕੀ ਨੁਕਸਾਨ ਹੋਇਆ ਅਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ, ਕਨਫਰਮ ਨਹੀਂ ਹੈ। ਅਫਵਾਹਾਂ ਬਹੁਤ ਉੱਡ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਕਿੰਨੇ ਸਿੰਘ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ ਆ ਜਾਂ ਕਿੰਨੇ ਸਿੰਘ ਜਿਹੜੇ ਆ ਉਹ ਆਪਣਾ ਗ੍ਰਿਫਤਾਰ ਨੇ, ਕਿਸੇ ਬਾਰੇ ਨਹੀਂ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਾਂ ਭਾਈ ਪੰਥਪ੍ਰੀਤ ਸਿੰਘ ਜਾਂ ਬਾਕੀ ਜਿਹੜੇ ਉੱਥੇ ਬੈਠੇ ਸੀਗੇ, ਕਿੱਥੇ ਕਿੱਥੇ ਨੇ, ਕਿਸੇ ਬਾਰੇ ਕੋਈ ਸੰਪਰਕ ਨਹੀਂ ਕਿਸੇ ਦਾ, ਉਹ ਗ੍ਰਿਫਤਾਰ ਨੇ ਕਿ ਉਹ ਬਾਹਰ ਨੇ, ਕਿਸੇ ਬਾਰੇ ਕੁਝ ਪਤਾ ਨਹੀਂ ਹੈ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜੋ ਗੱਲਾਂ ਸਾਹਮਣੇ ਆ ਰਹੀਆਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਡੀ ਸੋਸ਼ਲ ਮੀਡੀਆ ਰਾਹੀਂ ਪੂਰੀ ਦੁਨੀਆ ਦੇ ਵਿੱਚ ਕਿਉਂਕਿ ਇਹ ਸੰਦੇਸ਼ ਪਹੁੰਚ ਚੁੱਕਾ ਹੈ ਕਿ ਸਿੱਖਾਂ ਨੂੰ ਕੀ ਅਪੀਲ ਹੈ ਪੂਰੇ ਸਮੁੱਚੇ ਜੋ ਸੰਸਾਰ?
ਮੈਂ ਅਮਨ ਸ਼ਾਂਤੀ ਦੀ ਅਪੀਲ ਕਰੂੰਗਾ ਸਮੁੱਚੇ ਸਿੱਖਾਂ ਨੂੰ। ਦੇਖੋ, ਇਹੋ ਜਿਹੇ ਹਾਲਾਤਾਂ ਵਿੱਚ ਸਾਨੂੰ ਬੜੇ ਜਾਬਤੇ 'ਚ ਰਹਿਣਾ ਚਾਹੀਦਾ। ਅਮਨ ਸ਼ਾਂਤੀ ਜਿਹੜੀ ਅਮਨ ਕਾਨੂੰਨ ਦੇ ਸਥਿਤੀ ਵਿੱਚ, ਜਿਵੇਂ ਇੱਥੇ ਵੀ ਸੰਗਤਾਂ ਅਮਨ ਸ਼ਾਂਤੀ ਨਾਲ ਬੈਠੀਆਂ ਸੀ, ਅਸੀਂ ਹਮੇਸ਼ਾ ਪੀਸਫੁਲ ਸੰਘਰਸ਼ ਕੀਤਾ, ਜੋ ਵੀ ਕੀਤਾ, ਅਸੀਂ ਵਾਇਲੈਂਸ ਨਹੀਂ ਚਾਹੁੰਦੇ। ਤਾਂ ਮੈਂ ਸਮੁੱਚੀਆਂ ਸਿੱਖ ਸੰਗਤਾਂ ਹੁਣ ਜਿੱਥੇ ਜਿੱਥੇ ਧਰਨੇ ਮੁਜ਼ਾਹਰੇ ਹੋ ਰਹੇ ਆ, ਸਾਨੂੰ ਨਿਊਜ਼ਾਂ ਆ ਰਹੀਆਂ ਨੇ ਵੀ ਜਿਵੇਂ ਰੋਡੇ ਪਿੰਡ ਹੈ, ਬਹਿਬਲ ਹੈ, ਬਾਜਾਖਾਨਾ ਬਰਗਾੜੀ ਹੈ, ਵੀ ਹਰੇਕ ਜਗ੍ਹਾ ਤੇ ਸੰਗਤਾਂ ਜਿਹੜੀਆਂ ਨੇ ਉਹ ਬੈਠ ਕੇ ਪ੍ਰੋਟੈਸਟ ਕਰ ਰਹੀਆਂ ਨੇ ਸ਼ਾਂਤਮਈ ਤਰੀਕੇ ਨਾਲ। ਮੇਰੀ ਬੇਨਤੀ ਇਹੀ ਹੈ ਕਿ ਜਿਸ ਤਰੀਕੇ ਨਾਲ ਕੋਟਕਪੂਰੇ ਦੇ ਵਿੱਚ ਜਿਹੜਾ ਹਿੰਸਕ ਪ੍ਰਦਰਸ਼ਨ ਹੋਇਆ, ਇਸ ਤਰ੍ਹਾਂ ਦਾ ਕਿਤੇ ਵੀ ਸਰਕਾਰ ਨੂੰ ਵੀ ਅਪੀਲ ਹੈ, ਪੰਜਾਬ ਪੁਲਿਸ ਨੂੰ ਵੀ ਸੰਗਤਾਂ ਦੇ ਲਾਠੀਚਾਰਜ ਨਾ ਕੀਤੀ ਜਾਏ, ਗੋਲੀਆਂ ਦੀ ਵਰਤੋਂ ਨਾ ਕੀਤੀ ਜਾਏ, ਅਮਨ ਸ਼ਾਂਤੀ ਦੇ ਨਾਲ ਸੰਗਤਾਂ ਨੂੰ ਭਰੋਸੇ 'ਚ ਲੈ ਕੇ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਜਾਵੇ। ਜੋ ਵੀ ਕਾਰਵਾਈ ਸੰਗਤਾਂ ਮੰਗ ਕਰ ਰਹੀਆਂ ਨੇ, ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਉਹ ਅਮਨ ਸ਼ਾਂਤੀ ਨੂੰ ਬਹਾਲ ਰੱਖਣ, ਕਿ ਇਸ ਤਰ੍ਹਾਂ ਦੇ ਹਾਲਾਤ, ਜਿਹੜੇ ਹਾਲਾਤਾਂ 'ਚੋਂ ਪੰਜਾਬ ਪਹਿਲਾਂ ਗੁਜ਼ਰਿਆ, ਉਹੋ ਜਿਹੇ ਹਾਲਾਤ ਪੰਜਾਬ ਦੇ ਨਾ ਬਣਨ। ਜਿਹੜੇ ਸ਼ਰਾਰਤੀ ਬੰਦੇ ਆ ਉਹ ਤਾਂ ਸ਼ਰਾਰਤ ਕਰਕੇ ਸਾਡੀ ਸਟੇਟ ਤੋਂ ਵੀ ਬਾਹਰ ਬੈਠੇ ਆ, ਜਿਨ੍ਹਾਂ ਦੀ ਸ਼ਰਾਰਤ ਕਰਕੇ ਇੱਦਾਂ ਦੇ ਹਾਲਾਤ ਬਣੇ ਸੀਗੇ, ਸੌਦਾ ਸਾਧ ਕਰਕੇ। ਤੇ ਅਸੀਂ ਪੰਜਾਬ ਦੇ ਹਾਲਾਤਾਂ ਨੂੰ ਕਿਉਂ ਖਰਾਬ ਕਰ ਰਹੇ ਹਾਂ? ਪੰਜਾਬ ਦੇ ਹਾਲਾਤਾਂ ਨੂੰ ਅਮਨ ਸ਼ਾਂਤੀ ਜਿਹੜੀ ਆ ਉਹ ਬਹਾਲ ਕਰਨ ਵਾਸਤੇ ਸਾਰੀਆਂ ਸੰਗਤਾਂ ਨੂੰ, ਸਾਰੇ ਭਾਈਚਾਰਿਆਂ ਨੂੰ ਸਾਡੀ ਅਪੀਲ ਹੈ ਕਿ ਉਹ ਇਸ ਸਥਿਤੀ ਨੂੰ ਜਿਹੜਾ ਜ਼ਰੂਰ ਸੰਭਾਲਣ, ਤਾਂ ਕਿ ਨੁਕਸਾਨ ਕਿਸੇ ਦੀ ਕੀਮਤੀ ਜਾਨ ਨਾ ਹੋਵੇ, ਕੋਈ ਜਾਨੀ ਮਾਲੀ ਜਾਨ ਦਾ ਜਿਹੜਾ ਨੁਕਸਾਨ ਜਿਹੜਾ ਉਹ ਬਿਲਕੁਲ ਨਾ ਹੋਵੇ। ਸਾਡੀ ਸਿੱਖ ਸੰਗਤਾਂ ਨੂੰ ਅਪੀਲ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਲਈ ਸਿੱਖਾਂ ਵੱਲੋਂ ਇਹ ਵਿਰੋਧ ਪ੍ਰਦਰਸ਼ਨ ਜੋ ਹੈ ਸ਼ੁਰੂ ਕੀਤਾ ਗਿਆ ਸੀ, ਪਰ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ, ਪੁਲਿਸ ਵੱਲੋਂ ਜਾਂਚ ਕਮੇਟੀ ਵੀ ਬਣਾ ਦਿੱਤੀ ਗਈ ਹੈ। ਜੇਕਰ ਗ੍ਰਿਫਤਾਰੀ ਇੱਕ ਤੈਅ ਸਮੇਂ ਦੌਰਾਨ ਨਹੀਂ ਹੁੰਦੀ, ਫਿਰ ਅੱਗੇ ਸਿੱਖਾਂ ਦਾ ਕੀ ਅਗਲਾ ਰੁਖ ਹੋਏਗਾ?
ਦੇਖੋ, ਹੁਣ ਇਸ ਵੇਲੇ ਤਾਂ ਜਿਹੜੇ ਸਾਡੇ ਹਾਲਾਤ ਆ ਕਿ ਅਸੀਂ ਇੱਥੋਂ ਗੋਲੀਆਂ ਡਾਂਗਾਂ 'ਚੋਂ ਉੱਠ ਕੇ ਆਏ ਆ ਸਾਰੇ, ਜੋ ਇੱਥੇ ਕੋਟਕਪੂਰੇ ਅਸੀਂ ਬੈਠੇ ਹਾਂ, ਕੋਟਕਪੂਰੇ ਜੋ ਹੋਇਆ, ਹੁਣ ਅੱਗੇ ਸਾਰਿਆਂ ਨਾਲ ਜਿਹੜੀ ਗੱਲਬਾਤ ਹੋ ਕੇ ਹੀ ਅਗਲਾ ਜਿਹੜਾ ਪ੍ਰੋਗਰਾਮ ਆ, ਰਣਨੀਤੀ ਤਿਆਰ ਕੀਤੀ ਜਾਊਗੀ। ਸਾਰਿਆਂ ਨਾਲ ਸੰਪਰਕ ਬਣਾਇਆ ਜਾ ਰਿਹਾ ਵੀ ਅੱਗੇ ਕਿਸ ਤਰੀਕੇ ਨਾਲ। ਪਰ ਅਸੀਂ ਜੋ ਵੀ ਚਾਹੁੰਦੇ ਹਾਂ, ਅਸੀਂ ਪੀਸਫੁਲ ਚਾਹੁੰਦੇ ਹਾਂ, ਅਸੀਂ ਵਾਇਲੈਂਸ ਨਹੀਂ ਚਾਹੁੰਦੇ। ਬੜੀ ਅਮਨ ਸ਼ਾਂਤੀ ਦੇ ਨਾਲ ਅਸੀਂ ਜਿਹੜਾ ਹੈ, ਜਿਹੜੇ ਸ਼ਾਂਤੀ ਭੰਗ ਕਰ ਰਹੇ ਆ ਦੋਸ਼ੀ, ਦਿਨ ਦੁਪਹਿਰੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰ ਲੈਂਦੇ ਆ ਔਰ ਫਿਰ ਉਹ ਸਰੂਪ ਦੇ ਪੱਤਰੇ ਪਾੜ ਕੇ ਗਲੀਆਂ 'ਚ ਖਿਲਾਰਦੇ, ਇਹੋ ਜਿਹੇ ਦੋਸ਼ੀਆਂ ਨੂੰ ਸਰਕਾਰ ਜ਼ਰੂਰ ਨੱਥ ਪਾਵੇ। ਸਾਡੀ ਤੇ ਇਹੀ ਅਪੀਲ ਹੈ ਸਿੱਖ ਸੰਗਤਾਂ ਨੂੰ, ਤੇ ਅਗਲੀ ਰਣਨੀਤੀ ਜਿਹੜੀ ਆ ਉਹ ਸਾਰਿਆਂ ਦੀ ਸਲਾਹ ਦੇ ਨਾਲ ਹੀ ਅੱਗੇ ਬਣਾਈ ਜਾਊਗੀ।
ਸੋ ਸੰਤ ਦਾਦੂਵਾਲ ਜੀ ਦਾ ਕਹਿਣਾ ਹੈ ਕਿ ਜੋ ਵੀ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਉਸ ਜਵਾਬ ਤਾਂ ਪੁਲਿਸ ਪ੍ਰਸ਼ਾਸਨ ਦੇ ਸਕਦਾ ਹੈ, ਪਰ ਜੇਕਰ ਸੰਤ ਜੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਮੁੱਚੇ ਸਿੱਖਾਂ ਨੂੰ ਅਪੀਲ ਹੈ ਕਿ ਉਹ ਅਮਨ ਸ਼ਾਂਤੀ ਬਹਾਲ ਰੱਖਣ ਵਿੱਚ ਉਹਨਾਂ ਦਾ ਸਾਥ ਦੇਣ। ਰਾਜੀਵ ਸ਼ਰਮਾ, ABP Sanjha, Kotkapura.